ਹੈਲੋ ਜੀ, ਹੈਲੋ ਦੋਸਤੋ, ਕੀ ਹਾਲ ਚਾਲ? ਹੋਪ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਗੁੱਡ ਮਾਰਨਿੰਗ। ਆਪਾਂ ਹੋ ਗਏ ਰੈਡੀ ਤੇ ਚੱਲੇ ਆ ਕੰਮ ਤੇ। ਦੇਖਦੇ ਹਾਂ ਬਾਹਰ ਦਾ ਵੈਦਰ ਦਾ ਕੀ ਮਾਹੌਲ ਹੈ, ਤੁਹਾਨੂੰ ਦਿਖਾਉਂਦੇ ਹਾਂ ਆਪਣੇ ਨਾਲ। ਹੋ ਗਿਆ ਰੈਡੀ ਤੇ ਆਪਾਂ ਚੱਲਦੇ ਹਾਂ। ਪਾਉਂਦੇ ਹਾਂ ਸ਼ੂਜ਼ ਤੇ ਨਿਕਲੀਏ। ਨਹੀਂ ਹੈਗਾ, ਠੀਕ ਜਿਹਾ ਲੱਗਦਾ ਕੰਮ। ਕਰਦੇ ਹਾਂ ਗੱਡੀ ਸਟਾਰਟ। ਤਰੇਲ ਜਿਹੀ ਤਾਂ ਪਈ ਆ, ਪਤਾ ਨਹੀਂ ਮੀਂਹ ਪਿਆ ਗਿਆ ਕੀ ਹੈ। ਕਰ ਲਈ ਸਟਾਰਟ ਤੇ ਮਾੜੀ ਜਿਹੀ ਵਾਰਮ ਅਪ ਕਰ ਲਈਏ। ਹੈਪੀ ਵੀਰ ਦਾ ਆਇਆ ਸੀ ਫੋਨ, ਹੈਪੀ ਵੀਰ ਨੂੰ ਕਰਨਾ ਪਿਕ। ਉਹਦਾ ਘਰ ਇੱਥੋਂ ਆਪਣੇ ਨਾਲ ਹੀ ਹੈ ਤੇ ਹੈਪੀ ਵੀਰ ਨੂੰ ਪਿਕ ਕਰਕੇ ਤੇ ਚੱਲਦੇ ਹਾਂ ਸਿੱਧਾ ਜੌਬ ਤੇ। ਅੱਗੇ ਚੱਲ ਵਧੀਆ ਹੁੰਦਾ ਸੀ, ਡੈਡੀ ਹੁੰਦੇ ਸੀ ਨਾ, ਗੱਡੀ ਗੁੱਡੀ ਸਟਾਰਟ ਕਰ ਦਿੰਦੇ ਹੁੰਦੇ ਸੀ ਪਹਿਲੇ ਹੀ, ਹੀਟਰ ਹੂਟਰ ਲਾ ਕੇ ਗਰਮ ਕਰ ਦਿੰਦੇ ਹੁੰਦੇ ਸੀ। ਹੁਣ ਠੰਡੀ ਪਈ ਹੈ ਗੱਡੀ, ਠਰੀ ਪਈ ਹੈ। ਚਲੋ ਚੱਲਦੇ ਹਾਂ ਫਿਰ, ਮਿਲਦੇ ਹਾਂ ਤੁਹਾਨੂੰ ਸਿੱਧਾ ਯਾਰਡ 'ਚ। ਵੀਰ ਦੇ ਘਰ ਅੱਗੇ ਆ ਗਏ ਆ, ਹੈਪੀ ਵੀਰ ਨੂੰ ਕਰਦੇ ਆ ਪਿਕ ਤੇ ਉਹ ਤੋਂ ਬਾਅਦ ਚੱਲਦੇ ਸਿੱਧਾ ਯਾਰਡ ਵੀ। ਉਹ ਆਉਂਦਾ ਪਿਆ ਜੀ ਦੁਖੀ ਆਤਮਾ। कैसे हो मालिक? मालिक क्या हाल है? बढ़िया बढ़िया। और ਦੇਖੋ ਜੀ ਧੁੰਦ ਕਿੰਨੀ ਪਈ ਹੋਈ ਹੈ। ਅੱਜ ਮੀਂਹ ਤਾਂ ਹੈ ਨਹੀਂ, ਧੁੰਦ ਹੀ ਧੁੰਦ ਪਈ ਹੋਈ। ਕੁਛ ਨਹੀਂ ਦਿਖਦਾ ਪਿਆ ਭਾਈ। ਚੱਲ ਪਿਆ ਯਾਰ ਨੂੰ। ਧੁੰਦ ਦੇਖ ਲਓ, ਬਹੁਤ ਧੁੰਦ ਵਾ। ਕੁਛ ਨਹੀਂ ਦਿਖਦਾ ਪਿਆ। ਬਾਪੂ ਦੇਖਦਾ ਪਿਆ। ਲਓ ਜੀ, ਟਰੱਕ ਕਰ ਲਿਆ ਸਟਾਰਟ ਆਪਾਂ, ਹੁਣ ਕਰਦੇ ਹਾਂ ਵਾਰਮ ਅਪ। ਬਾਹਰ ਕੁਛ ਨਹੀਂ ਦਿਖਦਾ ਪਿਆ, ਧੁੰਦ ਹੀ ਬਹੁਤ ਹੋਈ ਹੋਈ ਹੈ। ਕਰਕੇ ਸਟਾਰਟ ਤੇ ਵਾਰਮ ਅਪ ਹੁੰਦਾ, ਫਿਰ ਕਰਦੇ ਹਾਂ ਲੋਡ ਟਰੱਕ। ਧੁੰਦ ਨਾਲ ਮਾਹੌਲ ਦੇਖ ਲਓ ਕਿਹੋ ਜਿਹਾ ਬਣਿਆ ਹੋਇਆ।
ਲਿਆਉਂਦੇ ਆ। ਲਓ ਜੀ, ਟਰੱਕ ਕਰ ਲਿਆ ਲੋਡ ਤੇ ਚੱਲਦੇ ਆ ਫਸਟ ਡਿਲੀਵਰੀ ਤੇ। ਤੇ ਫੋਗ ਆਪਣੇ ਸਿਖਰਾਂ ਤੇ ਪੂਰੀ ਪੂਰੀ ਧੁੰਦ ਪਈ ਹੋਈ ਆ। ਕੁਛ ਨਹੀਂ ਦਿਖ ਰਿਹਾ ਹੈਗਾ, ਕੁਛ ਨਹੀਂ। ਡਿਲੀਵਰੀ ਕਰਤੀ ਡਨ ਤੇ ਧੁੰਦ ਹਲੇ ਸਟਿਲ ਹੈਗੀ ਆ ਤੇ ਆਪਾਂ ਚੱਲਦੇ ਆਂ ਯਾਰਡ 'ਚ ਵਾਪਸ ਚੱਲਦੇ ਆਂ। ਹਾਂਜੀ ਦੋਸਤੋ, ਲੋ ਜੀ, ਆਪਣਾ ਹੋ ਗਿਆ ਲੰਚ ਟਾਈਮ ਤੇ ਕੌਫੀ ਬਣਾ ਲਈ ਤੇ ਲੱਗੇ ਲੰਚ ਕਰਨ। ਲੰਚ ਨਹੀਂ, ਬ੍ਰੇਕਫਾਸਟ। ਲੰਚ ਟਾਈਮ ਤਾਂ ਹਾਲੇ ਕਿੱਥੇ ਹੋਇਆ। ਲੋ ਜੀ, ਨਾਲ ਕੌਫੀ, ਨਾਲ ਹੈਗਾ ਰੈਪ, ਖਾ ਕੇ ਤੇ ਚੱਲਦੇ ਆਂ ਡਿਲੀਵਰੀ ਤੇ। ਬ੍ਰੇਕਫਾਸਟ ਕਰ ਲਿਆ ਤੇ ਆਪਾਂ ਚੱਲੇ ਆਂ ਡਿਲੀਵਰੀ ਪਿਕ ਕਰਨ। ਹੈਗਾ ਦੂਰ ਦਾ ਸਫ਼ਰ, ਘੰਟੇ ਡੇਢ ਦਾ, ਤੇ ਮਿਲਦੇ ਆ ਫਿਰ ਤੁਹਾਨੂੰ ਨੈਕਸਟ ਡਿਲੀਵਰੀ ਤੇ। ਲਓ ਜੀ, ਬਾਈ ਕਰ ਰਿਹਾ ਲੋਡ ਤੇ ਆਪਾਂ ਨਿਕਲਣ ਲੱਗੇ ਆ। ਉੱਧਰੋਂ ਰਾਹ ਬੰਦ ਹੈ। ਅੱਜ ਬੜੇ ਦਿਨਾਂ ਬਾਅਦ ਨਾ ਮੌਸਮ ਖੁੱਲਿਆ, ਧੁੰਦ ਤਾਂ ਹੈਗੀ ਸੀ ਪਰ ਹੁਣ ਇਹ ਹੈ ਵੀ ਚੱਲ ਧੁੱਪ ਦੇ ਆਸਾਰ ਹੈਗੇ ਨੇ, ਧੁੱਪ ਲੱਗਦਾ ਪਊਗੀ। ਚੱਲ ਵਧੀਆ ਆ, ਨਹੀਂ ਤਾਂ ਰੋਜ਼ ਮੀਂਹ ਮੀਂਹ ਮੀਂਹ। ਖੁੱਲੇਗਾ, ਚੱਲ ਸਾਰਿਆਂ ਦਾ ਕੰਮ ਚੱਲੇਗਾ। ਆ ਗਿਆ ਗਰਾਸ ਦੀ ਪਿਕਅਪ ਕਰਨ। ਇਹ ਹੈਗਾ ਡੇਢ ਪੌਣੇ ਦੋ ਘੰਟੇ ਦਾ ਰਾਹ, ਡੇਢ ਕੁ ਘੰਟੇ ਦਾ ਮੈਨੂੰ ਲੱਗਦਾ। ਓ ਸ਼ਾਬਾਸ਼। ਲਓ ਜੀ, ਆਪਾਂ ਪਹੁੰਚ ਗਏ ਆ ਪਾਰਕਿੰਗ ਚ, ਲਾਤਾ ਟਰੱਕ ਤੇ ਟਰੱਕ ਕਰਨ ਲੱਗੇ ਨੇ ਲੋਡ। ਵੇਟ ਕਰ ਰਹੇ ਆ ਬਾਈ ਦੀ, ਆ ਰਿਹਾ, ਲੋਡ ਕਰੇਗਾ ਆਪਾਂ ਨੂੰ। ਧੁੱਪ ਬੜੀ ਵਧੀਆ ਲੱਗੀ ਆ, ਕਿੰਨੇ ਦਿਨਾਂ ਬਾਅਦ ਅੱਜ ਵੈਦਰ ਖੁੱਲਿਆ।
ਤਰਸੇ ਪਏ ਸੀ ਧੁੱਪ ਨੂੰ, ਪਰ ਅੱਜ ਵਧੀਆ। ਸਵੇਰੇ ਧੁੰਦ ਬਹੁਤ ਸੀ, ਪਰ ਹੁਣ ਐਨ ਵਧੀਆ ਧੁੱਪ ਲੱਗ ਗਈ ਹੈ। ਇਹ ਬਾਬਾ ਕਰੇਗਾ अपन ਕੋ ਲੋਡ। ਆਪਾਂ ਵੇਟ ਕਰ ਰਹੇ ਹਾਂ ਕਦੋਂ ਲੈ ਕੇ ਆਏਗਾ ਆਪਣਾ ਸਮਾਨ। ਲਓ ਜੀ, ਇੱਕ ਪੈਲਟ ਰੱਖਤਾ ਤੇ ਇੱਕ ਹੋਰ ਚੱਕਣ ਗਿਆ। ਦੋ ਪੈਲਟ ਨੇ ਆਪਣੇ, ਕਰਕੇ ਲੋਡ ਤੇ ਚੱਲਦੇ ਆਂ। ਦੇਖ ਲਓ, ਇੱਥੇ ਘਾਹ ਵੀ ਵਿਕਦਾ ਹਨਾ। ਕਿਆ ਬਾਤਾਂ ਨੇ, ਕਿਆ ਬਾਤਾਂ ਨੇ। ਆ ਜਿੰਨੀ ਵੀ ਦੇਖਦੀ ਹੈ ਨਾ ਤੁਹਾਨੂੰ, ਸਾਰੀ ਜਗ੍ਹਾ ਦੂਰ ਤੱਕ ਨਿਗਾਹ ਜਾਂਦੀ, ਘਾਹ ਲੱਗਾ, ਸਾਰੀ ਇਹਨਾਂ ਦੀ ਹੈ ਬਾਬੇ ਦੀ। ਹਾਰਡ ਵਰਕ ਕੀਤਾ ਅਗਲੇ ਨੇ, ਦੇਖੋ ਹਾਰਡ ਵਰਕ ਕਰਕੇ ਤੇ ਵਧੀਆ ਆਪਣੀ ਕਾਮਯਾਬ ਕੀਤਾ ਹੋਇਆ ਨੇ। ਉਹ ਪਰਾਂ ਲੱਗ ਗਏ ਹੋਏ ਨੇ ਗਰਾਸ ਕੱਟਣ, ਉਹ ਟਰੈਕਟਰ ਚੱਲ ਰਹੇ ਨੇ। ਉੱਥੋਂ ਕੱਟ ਕੱਟ ਕੇ ਰੋਲ ਪੈਲਟਾਂ ਤੇ ਪੈਕ ਕਰ ਕਰਕੇ ਆਂਦਾ ਇੱਧਰ। ਉਹ ਸਾਹਮਣੇ ਟਰੈਕਟਰ ਚੱਲ ਰਿਹਾ। ਲਓ, ਰੱਖ ਤੇ ਦੋ ਪੈਲਟ। ਲਓ ਵੀ, ਟਰੱਕ ਕਰ ਲਿਆ ਲੋਡ ਤੇ ਪਾ ਲਿਆ ਐਡਰੈਸ ਤੇ ਆਪਾਂ ਵਧਦੇ ਹਾਂ ਆਪਣੀ ਡਿਲੀਵਰੀ ਵੱਲ ਤੇ ਤੁਹਾਨੂੰ ਮਿਲਾਉਂਦੇ ਹਾਂ ਉੱਥੇ ਜੀ ਬੰਦੇ ਨਾਲ ਇੱਕ ਜੇ ਹੋਇਆ ਆਪਣਾ ਜਿਗਰੀ ਯਾਰ। ਓਕੇ ਜੀ, ਮਿਲਦੇ ਹਾਂ ਤੁਹਾਨੂੰ। ਜਾ ਰਹੇ ਹੈਂ ਹਮ, ਜਾ ਰਹੇ ਹੈਂ। ਮਿਲਾਣਾ ਦੇਖੋ ਆਪਣਾ ਤੋਮਰ ਵੀਰ। ਕੀ ਹਾਲ ਹੈ ਵੀਰੇ?
ਹੁਣ ਦੇਖਿਓ ਕਿੱਦਾਂ ਚੱਲਦੀ ਵੀਲ ਬੈਰੋ।
ਇਹ ਦੇਖੋ ਕਰੂਗਾ। ਲੈ ਤੋਮਰ ਚਲਾਏਗਾ ਵੀਲ ਬੈਰੋ। ਚੱਲ ਬਾਈ। ਡਿਲੀਵਰੀ ਕਰਤੀ ਡਨ, ਲਾਤਾ ਗਰਾਸ ਤੇ ਚੱਲਦੇ ਹਾਂ ਆਪਾਂ ਯਾਰਡ 'ਚ। ਫੋਕ ਚੜਾਤੀ ਪਿੱਛੇ, ਚੱਲਦੇ ਹਾਂ ਯਾਰਡ 'ਚ। ਅਨਲੋਡ ਹੋ ਰਿਹਾ ਟਰੱਕ, ਕ੍ਰੈਸ਼ ਰੌਕ, ਡਸਟ। ਔਰ ਕ੍ਰੈਸ਼ ਰੌਕ ਔਰ ਡਸਟ ਹੈ। ਜੀ ਕਰਤੀਆਂ ਡਿਲੀਵਰੀਆਂ, ਹੋ ਗਿਆ ਫਿਨਿਸ਼ ਤੇ ਚੱਕ ਲਏ ਕੱਪੜੇ ਲੀੜੇ, ਚੱਲਦੇ ਆਂ ਘਰ ਨੂੰ। ਕੱਢ ਲਈਏ ਚਾਬੀ। ਕੀ ਹਾਲ ਹੈ?
ਲਓ ਜੀ, ਲਾ ਰਿਹਾ ਮੁੰਡਾ ਸਮਾਨ।
ਦੋ ਡੱਬੇ ਡੈਮੇਜ ਦੇ।
ਜੀ ਚੱਕੀਏ ਬੈਗ ਤੇ ਚੱਲੀਏ ਘਰ ਨੂੰ। ਥੱਕ ਗਏ ਤੇ ਭਰਾਵਾ। ਤੇ ਚੱਲਿਆ ਨਾਲ ਚੱਲੇਗਾ ਨਾ?
ਨਹੀਂ ਹੋਣ।
ਅੱਛਾ,
ਚੱਲ।
ਮਾਰਦਾ ਸਲੂਟ ਮੁੰਡਾ, ਲੱਗਦਾ ਨਾ ਹੌਲਦਾਰ ਪੰਜਾਬ ਪੁਲਿਸ ਚ।
ਇੱਥੇ ਕਰਾਂ।
ਲਓ ਜੀ, ਚੱਲਦੇ ਆਂ ਘਰ ਨੂੰ। ਅੱਜ ਦਾ ਦਿਨ ਹੋ ਗਿਆ ਏ, ਢਲ ਗਿਆ ਸੂਰਜ, ਪੰਛੀ ਚੱਲੇ ਨੇ ਘਰ ਨੂੰ। ਬਸ ਟ੍ਰੈਫਿਕ ਨਾ ਟੱਕਰੇ, ਟ੍ਰੈਫਿਕ ਹੀ ਬੜਾ ਹੋ ਜਾਂਦਾ ਇਸ ਟਾਈਮ। ਅੱਜ ਵੈਸੇ ਵਧੀਆ ਮੌਸਮ, ਧੁੱਪ ਧੁੱਪ ਵਧੀਆ ਲੱਗੀ। ਕਾਰ 'ਚ ਤੇ ਗੱਡੀ ਕਰ ਲਈ ਸਟਾਰਟ ਤੇ ਚੱਲਦੇ ਆ ਘਰ ਨੂੰ। ਲਓ ਜੀ, ਆ ਗਏ ਆ ਘਰ, ਚੱਕੀਏ ਸਮਾਨ, ਚੱਲਦੇ ਆ ਘਰ ਨੂੰ। ਆ ਠੀਕ ਆ ਵੈਦਰ, ਧੁੱਪ ਲੱਗੀ ਰਹੀ ਵਧੀਆ। ਕਿੰਨੇ ਦਿਨਾਂ ਬਾਅਦ ਅੱਜ ਧੁੱਪ ਲੱਗੀ ਆ, ਫੁੱਲ ਬਟਾ ਫੁੱਲ। ਲਓ ਜੀ, ਚੱਲਦੇ ਆ ਘਰ, ਥੱਕ ਗਏ।
ਲੱਗਦੇ ਬਾਲ।
ਕੀ? ਕਿਹਦੇ, ਮੇਰੇ?
ਹਾਂ।
ਮੈਂ ਤਾਂ ਨਹੀਂ ਕਰਾਈ ਕਟਿੰਗ ਪੁੱਤੂ।
ਨਹੀਂ, ਛੋਟੇ ਜੇ ਆਪ ਝੂਠ ਬੋਲਦੇ।
ਕੀ?
ਆਪ ਕਟਿੰਗ ਕੇ ਥੋੜੇ ਜਿਹੇ ਆਪ ਬਾਲ ਛੋਟੇ ਹੈਗੇ।
ਛੋਟੇ ਹੈਗੇ? ਅੱਛਾ, ਪਤਾ ਨਹੀਂ ਪੁੱਤੂ, ਅੱਜ ਕੈਪ ਨਹੀਂ ਨਾ ਪਾਈ ਅੱਜ, ਮੈਨੂੰ ਲੱਗਦਾ ਤਾਂ ਕਰਕੇ ਤੈਨੂੰ ਲੱਗਦਾ।
ਨਹੀਂ।
ਹਾਂ।
ਔਰ ਇਹ ਪਾਪਾ ਨੇ ਸਿੱਕਾ ਨਹੀਂ ਹੈਗੇ ਬਾਲ ਔਰ ਜੀ ਔਰ ਇਹ ਆਪਣੇ ਹੈਗੇ ਬਾਲ।
ਹਾਂ। ਅੱਛ-
ਇਹ ਸਿੱਕਾ ਨਹੀਂ ਪਾਪਾ ਹੈਗੇ ਬਾਲ ਔਰ ਜੀ ਇਹ ਆਪਣੇ ਹੈਗੇ ਬਾਲ।
ਅੱਛਾ। ਐਵੇਂ ਦੇ ਵਾਲ ਨੇ? ਅੱਛਾ, ਅੱਜ ਕਿਹਦਾ ਬਰਥਡੇ ਸੀ?
ਅੱਜ ਕਿਸ ਕਿਹੜਾ ਨਹੀਂ ਸੀ, ਕੱਲ ਸਿੱਕਾ ਦਾ ਬਰਥਡੇ ਸੀ।
ਹਾਂ।
ਅੱਜ ਕੱਲ ਕੱਲ ਬਾਣੀ ਸਾ ਇਹ ਬਾਣੀ ਕੱਲ ਬਰਥਡੇ ਸੀ, ਇਹ ਇੱਕ ਸਿੱਕਾ ਦਾ ਬਰਥਡੇ ਸੀ, ਦੂਜੀ ਦਾ ਅੱਜ ਕੱਲ ਬਰਥਡੇ ਸੀ।
ਅੱਛਾ। ਅੱਛਾ, ਤੈਨੂੰ ਕੌਣ ਕਹਿੰਦਾ ਸੀ ਬਰਥਡੇ ਸੀ?
ਹਮ। ਮੰਮਾ।
ਮੰਮਾ ਕਹਿੰਦੇ ਸੀ? ਅੱਛਾ ਜੀ, ਬੜਾ ਖਰਾਬ ਹੈ, ਤੈਨੂੰ ਸਾਰਾ ਪਤਾ ਹੈ।
ਅੱਜ ਸੌ ਸੇ ਚਾਰ ਸੇ।
ਕੀ ਆਰਡਰ ਕੀਤਾ ਜਪਜੀ ਨੇ?
ਸੌ ਸੇ।
ਸੋਸੇ ਪਿੱਛੇ ਹੋ। ਸੋਸੇ ਕੀ? ਸਮੋਸੇ। ਅੱਛਾ, ਸਮੋਸੇ ਆਰਡਰ ਕੀਤੇ ਜਪਜੀ ਨੇ?
ਹਾਂ। ਹਾਂਜੀ।
ਕਿੰਨੇ?
ਅਹ, ਕਿੰਨੇ ਮੰਮਾ? ਕਿੰਨੇ?
ਤਿੰਨ।
ਤਿੰਨ।
ਥ੍ਰੀ।
ਥ੍ਰੀ।
ਥ੍ਰੀ ਆਰਡਰ ਕੀਤੇ ਸੀ ਸਬਜੀ ਭਾਈ ਮੇਰੇ ਪੁੱਤੂ ਨੇ।
ਨੇ।
ਕਿਹਦਾ ਕਿਹਦਾ?
ਖੀਰਾ ਖੀਰਾ।
ਕਿਹਦਾ ਕਿਹਦਾ ਆਰਡਰ ਕੀਤਾ?
ਮੰਮਾ, ਪਾਪਾ, ਮੇਰਾ।
ਅੱਛਾ, ਤਿੰਨ ਆਰਡਰ ਕੀਤੇ।
ਹਾਂ। ਨਹੀਂ।
ਅੱਛਾ, ਅੱਜ ਜਪਜੀ ਸਬਜੀ ਭਾਈ?
ਹਾਂਜੀ।
ਕਿੱਥੇ ਭਾਈ? ਕਿਹੜੀ ਭਾਈ? ਕਾਹਦੀ ਭਾਈ? ਉਹ ਉਹ ਤੇਰੀ ਪਨੀਰ ਪਾਇਆ ਜਪਜੀ ਨੇ?
ਹਾਂਜੀ।
ਉਹ ਵੈਰੀ ਗੁੱਡ। ਮਟਰ ਪਨੀਰ ਪਾਇਆ ਹੈ?
ਹਾਂਜੀ, ਮਟਰ ਪਨੀਰ।
ਅੱਛਾ ਜੀ, ਚੱਲ ਢੱਕ ਦੋ। Very good. ਅੱਜ ਕੰਮ ਕਰਾਇਆ ਸੀ ਮੰਮਾ ਨਾਲ, ਹੈਲਪ ਕਰਾਈ ਸੀ?
ਹਾਂਜੀ।
ਉਹ ਵੈਰੀ ਗੁੱਡ। ਦਾਦੂ ਦਾ ਫੋਨ ਆਇਆ ਸੀ ਕਿ ਨਹੀਂ?
ਹਾਂ, ਮੈਂ ਕੀਤਾ ਸੀ ਫੋਨ।
ਕਰਵਾ ਦੋ ਹੈਲਪ ਉਹਦੀ।
ਅੱਛਾ ਅੱਛਾ ਅੱਛਾ, ਦਾਦੂ ਨਾਲ ਗੱਲ ਹੋਈ ਸੀ ਅੱਜ?
ਚੱਕਿਆ ਜਾਂਦਾ ਉੱਪਰ।
ਹਾਂਜੀ।
ਅੱਛਾ, ਕੀ ਕਹਿੰਦੇ ਸੀ ਦਾਦੂ?
ਦਾਦੂ ਕਹਿੰਦੇ ਸੀ ਅੱਜ ਹਸਪੀਟਲ ਜਾਂਦੇ।
ਹਸਪੀਟਲ ਜਾਂਦੇ?
ਹਾਂ, ਦਵਾਈ ਲੈਣ।
ਦਵਾਈ ਲੈਣ ਜਾਂਦੇ?
ਹਾਂ।
ਅੱਛਾ ਅੱਛਾ।
ਸਾਨੂੰ ਗੱਲ ਹੁੰਦੀ ਸੀ, ਇਹ ਆਪਾਂ ਪਾਰਕ ਜਾਂਦੇ ਸੀ।
ਓਕੇ।
ਹਾਂਜੀ।
ਅੱਛਾ ਅੱਛਾ, ਚੱਲ ਠੀਕ ਹੈ ਫਿਰ, ਮੈਂ ਨਹਾਈ ਨਹਾਈ ਕਰ ਲਾਂ ਤੇ ਤੂੰ ਚਾਹ ਪਾ ਪਾਪਾ ਵਾਸਤੇ, ਠੀਕ ਹੈ?
ਚਾय ਬਾਦੀ ਇਹ ਚੱਕ।
ਅੱਛਾ, ਬਾਤੀ।
ਹਾਂ।
ਚੱਲ ਮੈਂ ਨਹਾਈ ਨਹਾਈ ਕਰ ਆਵਾਂ ਫਿਰ, ਠੀਕ ਹੈ?
ਹਾਂਜੀ।
ਚੱਲ ਠੀਕ ਹੈ, ਓਕੇ। ਲੈ ਮੋਛੇ
ਹਾਂਜੀ।
ਲੈ ਪਾਪਾ ਵਾਸਤੇ।
ਪਾਪਾ ਵਾਸਤੇ ਰਸਗੁੱਲੇ, ਜਲੇਬੀ, ਇੱਕ ਸੌਸ ਹੈ।
ਹੂੰ, ਹੋਰ? ਸੋਸੇ ਵੀ ਲੈ?
ਹਾਂ।
ਜਲੇਬੀ ਵੀ ਲੈ?
ਹਾਂ।
ਫਿਰ ਅੱਜ ਦੁੱਧ ਪਾ ਕੇ ਖਾਵਾਂਗੇ ਜਲੇਬੀ, ਹੈ ਨਾ? ਖਾਏਗਾ ਤੂੰ?
ਹਾਂਜੀ, ਇ- ਇੱਕ ਰਸਗੁੱਲੇ।
ਰਸਗੁੱਲੇ ਵੀ?
ਹਾਂ, ਮੇਰੇ ਵਾਸਤੇ।
ਤੂੰ ਰਸਗੁੱਲੇ ਲੈ ਆਪਣੇ ਵਾਸਤੇ ਤੇ ਮੇਰੇ ਵਾਸਤੇ ਜਲੇਬੀ ਆ।
ਹਾਂ। ਹਮ,
ਅੱਛਾ, ਚਲ ਠੀਕ ਹੈ ਫਿਰ। ਚਲੋ ਚਾਹ ਪੀਏ ਫਿਰ ਹੁਣ।
ਹਾਂਜੀ।
ਚੱਲ ਪਾ ਕੇ ਲਿਆ ਫਿਰ ਚਾਹ, ਜਾ ਮੰਮਾ ਨਾਲ ਹੈਲਪ ਕਰਾ ਦੇ ਜਾ। ਉਹ ਤੇਰੀ ਰਸਗੁੱਲੇ ਲਿਆ ਜਪਜੀ ਓਏ।
ਹਾਂਜੀ, ਮੈਂ ਬੋਲੀ ਸੀ ਰਸਗੁੱਲੇ ਲਾਂਦੇ।
ਅੱਛਾ ਅੱਛਾ, ਇਹ ਤਾਂ ਥੋੜੇ ਜਿਹੇ ਲਿਆਇਆ, ਜ਼ਿਆਦੇ ਲਿਆਣੇ ਸੀ।
ਚੱਲ। ਹਾਂ। ਇਹ ਮੈਂ ਇਨ- ਆ ਪਾਪਾ ਦਾ, ਮੰਮਾ ਦਾ, ਆ ਮੇਰਾ, ਆ ਕੱਲ ਬੱਚੇ।
ਕੱਲ ਖਾਏਗਾ ਇਹ?
ਹਾਂ, ਆ ਮੰਮਾ ਦਾ, ਆ ਪਾਪਾ ਦਾ, ਆ ਮੇਰਾ।
ਓਕੇ, ਠੀਕ ਹੈ।
ਹਾਂਜੀ, ਆ ਮੰਮ ਆ ਪਾਪਾ ਦਾ, ਆ ਮੰਮਾ ਦਾ, ਆ ਮੇਰਾ।
ਓਕੇ, ਠੀਕ ਹੈ।
ਇੰਨੇ ਲਈ।
ਓਕੇ।
ਹਾਂਜੀ। ਸੌਸ।
ਸੌਸ ਵੀ ਪਾ ਲਓ ਪੁੱਤੂ। ਉਹ ਤਾਂ ਬੜੇ ਵੱਡੇ ਵੱਡੇ ਨੇ ਨਾ।
ਹੂੰ, ਤਾਂ ਹੀ ਫਿਰ ਤਿੰਨ ਲਿਆਂਦੇ ਨੇ।
ਓ।
ਉਹ ਕੋਲੀ ਕਰੋ।
ਵਧੀਆ ਜਪਜੀ ਨੇ ਸਮੋਸੇ ਖਵਾਤੇ ਆਉਂਦੇ ਸਾਰ ਹੀ। ਚਾਹ ਦੇ ਨਾਲ ਸਮੋਸੇ ਲਿਆਈ ਹੈ।
ਜੰਮੀ ਆ।
ਲੰਮੀ।
ਖਾ ਲਓ ਫਿਰ, ਹਾਂ।
ਪਤਾ ਨਹੀਂ ਲੰਮੀ ਹੈ ਕਿ ਨਹੀਂ ਹੈ, ਜੇ ਖਾਧੀ ਨਹੀਂ ਮੈਂ।
ਹਾਂਜੀ ਦੋਸਤੋ, ਆਪਾਂ ਇਹਦੇ ਨਾਲ ਵੀਡੀਓ ਦੀ ਕਰਨ ਲੱਗੇ ਐਂਡਿੰਗ। ਪਲੀਜ਼ ਜੇ ਤੁਹਾਨੂੰ ਵੀਡੀਓ ਪਸੰਦ ਆਉਂਦੀ ਹੈ ਤਾਂ ਪਲੀਜ਼ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੇ ਓਕੇ ਜੀ, ਮਿਲਦੇ ਆ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ। ਗੁੱਡ ਨਾਈਟ, ਸਵੀਟ ਡ੍ਰੀਮ, ਸ਼ੱਬਾ ਖੈਰ, ਸਤਿ ਸ੍ਰੀ ਅਕਾਲ।